ਥੋੜਾ ਜਿਹਾ ਘੁੰਮ ਜਾਓ ਜੀ, ਘੁੰਮ ਜਾਓ, ਘੁੰਮ ਜਾਓ। ਨਾ ਮਤਲਬ
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਗੁਰਦੇਵ ਸਿੰਘ ਜੈਮਾਨ ਜਿੰਦਾਬਾਦ, ਸਰਦਾਰ ਗੁਰਦੇਵ ਸਿੰਘ ਜੈਮਾਨ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਗੁਰਦੇਵ ਸਿੰਘ ਤੇ ਮਾਨ ਜਿੰਦਾਬਾਦ, ਭਗਵੰਤ ਮਾਨ ਜਿੰਦਾਬਾਦ।
ਮੋਂਟੂ ਜੀ, ਮੋ- ਮਾਨ ਸਾਹਿਬ। ਅੱਜ ਜਿਹੜੀ ਮਿਸਾਲ ਯਾਤਰਾ ਨਿਕਲੀ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅ, ਖੇਡਾਂ ਵਤਨ ਪੰਜਾਬ ਦੀਆਂ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਚਲਾਈ ਗਈ ਜਿਹੜੀ ਮੁਹਿੰਮ ਚਲਾਈ ਗਈ ਹੈ, ਉਹਦਾ ਸੀਜ਼ਨ ਤਿੰਨ ਇਸ ਵਕਤ ਚੱਲ ਰਿਹਾ ਜੀ। ਉਹਦੇ ਆਗਾਜ਼ ਕੀਤਾ ਗਿਆ ਤੇ ਪੂਰੇ ਪੰਜਾਬ ਦੇ ਵਿੱਚ ਹੀ ਜਿਹੜੀ ਅੱਜ ਅ, ਮਸ਼ਾਲ ਜਿਹੜੀ ਹੈ ਸਟਾਰਟ ਕੀਤੀ ਗਈ ਹੈ ਤੇ ਉਹ ਪਟਿਆਲੇ ਤੋਂ ਚੱਲ ਕੇ ਨਾਭੇ ਪਹੁੰਚੀ ਹੈ। ਤੇ ਸਾਡੀ ਸਾਰੀ ਆਮ ਆਦਮੀ ਪਾਰਟੀ ਟੀਮ ਵੱਲੋਂ, ਸਾਡੇ ਅਹੁਦੇਦਾਰ ਸਾਹਿਬਾਨ, ਸਾਰੇ ਵਲੰਟੀਅਰ ਸਾਹਿਬਾਨ ਵੱਲੋਂ, ਸਾਰਿਆਂ ਵੱਲੋਂ ਉਸ ਮਸ਼- ਮਿਸਾਲ ਦਾ, ਉਸ ਟੀਮ ਦਾ ਸਵਾਗਤ ਕੀਤਾ ਗਿਆ। ਅ, ਤੇ ਸਾਡੇ ਸੀਐਮ ਭਗਵੰਤ ਮਾਨ ਜੀ ਸਾਡੇ ਬਹੁਤ ਸਤਿਕਾਰਯੋਗ, ਉਹਨਾਂ ਵੱਲੋਂ ਜਿਹੜਾ ਇਹ ਚਲਾਇਆ ਜਾ ਰਿਹਾ ਹੈ ਖੇਡਾਂ ਵਤਨ ਪੰਜਾਬ ਦੀਆਂ, ਤਾਂ ਕਿ ਨੌਜਵਾਨ ਨੇ ਜਿਹੜੇ ਉਹ ਕੁਰਾਹੇ ਨਾ ਪੈਣ, ਅ, ਨਸ਼ਿਆਂ ਨੂੰ ਛੱਡ ਕੇ ਖੇਡਾਂ ਵਾਲੇ ਪਾਸੇ ਜੁੜਨ। ਉਹਦੇ ਰੁਝਾਨ ਬਹੁਤ ਵੱਡੇ ਲੈਵਲ 'ਤੇ ਆ ਰਹੇ ਨੇ। ਅ, ਦੋ ਸੀਜ਼ਨ ਜਿਹੜੇ ਪਹਿਲਾਂ ਹੋਏ ਨੇ, ਉਹਦੇ ਵਿੱਚ ਸਾਡੇ ਪੰਜਾਬ ਦੇ ਨੌਜਵਾਨਾਂ ਨੇ ਬਹੁਤ ਜ਼ਿਆਦਾ ਅ, ਮੈਡਲ ਜਿੱਤ ਕੇ ਜਿਹੜੇ ਹੈ ਉਹ ਆਪਣੇ ਪ- ਪੰਜਾਬ ਦਾ ਨਾਮ ਰੌਸ਼ਨ ਕੀਤਾ ਹੈਗਾ। ਤੇ ਹੁਣ ਉਹ ਲਗਾਤਾਰ ਉਸ ਮੁਹਿੰਮ ਨੂੰ ਜਿਹੜਾ ਹੁੰਗਾਰਾ ਮਿਲ ਰਿਹਾ। ਇਹ ਖੇਡਾਂ ਵਤਨ ਪੰਜਾਬ ਦੀਆਂ ਪੂਰੇ ਪੰਜਾਬ ਦੇ ਵਿੱਚ ਹੀ ਹੋਣਗੀਆਂ ਤੇ ਖੇਡਾਂ ਨੂੰ ਉਤਸ਼ਾਹਤ ਕਰਨ ਵਾਸਤੇ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਵੱਲੋਂ ਵ- ਵਿਸ਼ੇਸ਼ ਉਪਰਾਲੇ ਹੋ ਰਹੇ ਨੇ। ਤੇ ਨੌਜਵਾਨ ਜਿਹੜਾ ਹੈ ਖੇਡਾਂ ਦੇ ਨਾਲ ਜੁੜ ਰਿਹਾ ਹੈਗਾ ਤੇ ਬਹੁਤ ਇਹ ਵਧੀਆ ਗੱਲ ਹੈ ਸਾਡੇ ਨੌਜਵਾਨਾਂ ਵਾਸਤੇ, ਨੌਜਵਾਨ ਪੀੜ੍ਹੀ ਵਾਸਤੇ। ਅਸੀਂ ਸਾਰੇ ਇਸ ਗੱਲ ਦੀ ਸ਼ਲਾਘਾ ਕਰਦੇ ਹਾਂ ਤੇ ਅੱਜ ਨਾਭੇ ਮਸ਼ਾਲ ਪਹੁੰਚੀ ਆ, ਸਾਰੀ ਟੀਮ ਨੇ ਸਾਡੀ ਨੇ ਸਵਾਗਤ ਕੀਤਾ ਹੈਗਾ। ਐਮਐਲਏ ਸਾਹਿਬ ਕਿਤੇ ਬਾਹਰ ਸੀਗੇ, ਉਹ ਵੀ ਇਸ ਦੇ ਵਿੱਚ ਆ ਕੇ ਸ਼ਾਮਲ ਹੋਣਗੇ ਖੇਡਾਂ ਵਤਨ ਪੰਜਾਬ ਦੀਆਂ ਵਿੱਚ। ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ।
ਤੁਸੀਂ ਕੁਛ ਇਹ ਖੇਡਾਂ ਬਾਰੇ ਕੀ ਕਹਿਣਾ ਚਾਹੋਗੇ?
ਅ, ਜੋ ਖੇਡਾਂ ਵਤਨ ਪੰਜਾਬ ਦੀਆਂ ਚ- ਤੀਸਰਾ ਰਾਊਂਡ ਚੱਲਿਆ ਜੀ। ਸੀਐਮ ਸਾਹਿਬ ਬੜੇ ਅ, ਜੋਰਾਂ ਸ਼ੋਰਾਂ ਨਾਲ ਸਪੋਰਟਸ ਨੂੰ ਬੜ੍ਹਾਵਾ ਦੇ ਰਹੇ ਨੇ। ਬਹੁਤ ਇੱਕ ਇਹ ਜਿਹੜੀ ਪ੍ਰੇਰਨਾ ਵੀ ਹੈ ਯੂਥ ਲਈ, ਬਹੁਤ ਚੰਗਾ ਚੱਲ ਰਿਹਾ ਕੰਮ। ਸਾਰੀਆਂ ਚੀਜ਼ਾਂ ਸਪੋਰਟਸ ਬਹੁਤ ਜ਼ਰੂਰੀ ਹੈ ਯੂਥ ਨੂੰ ਨਸ਼ਿਆਂ ਤੋਂ ਦੂਰ ਕਰੇ ਕ- ਕਰਨ ਲਈ। ਅਤੇ ਇਹ ਜਿਹੜੀ ਮਿਸਾਲ ਹੈ, ਪਿਛਲੀ ਵਾਰੀ ਵੀ ਸਾਡੇ ਆਫਿਸ ਪਹੁੰਚੀ ਸੀ ਅਤੇ ਇਸ ਵਾਰੀ ਵੀ ਅਸੀਂ ਅ, ਬੜੇ ਅ, ਸਤਿਕਾਰ ਨਾਲ ਸਾਰੇ ਸਾਡੇ ਜਿਹੜੇ ਵਲੰਟੀਅਰ ਨੇ, ਸਾਡੇ ਉਰੋਂ ਦੇ ਜੋ ਅਹੁਦਾਦਾਰ, ਅ, ਦਰਜਾ ਬਰ ਦਰਜਾ ਅਹੁਦੇਦਾਰ ਨੇ, ਉਹ ਸਾਰੇ ਐਮ ਐਲ ਏ ਸਾਹਿਬ ਦੇ ਭਰਾ, ਸਾਰਿਆਂ ਨੇ ਬੜਾ ਵਧੀਆ ਤਰੀਕੇ ਨਾਲ ਅ, ਉਹਦਾ ਸਲਾਮੀ ਦਿੱਤੀ ਹੈ ਅਤੇ ਉਹਨੂੰ ਅ, ਅੱਗੇ ਤੱਕ ਤੋਰਿਆ।
ਕੀ ਕਹਿਣਾ ਚਾਹੋਗੇ ਖੇਡਾਂ ਬਾਰੇ?
ਬਹੁਤ ਵਧੀਆ ਜੀ। ਦੇਖੋ, ਜਿਹੜਾ ਆਪਾਂ ਪੰਜਾਬ ਸਰਕਾਰ ਦੇ ਉਪਰਾਲੇ ਜਿਹੜੇ ਚੱਲ ਰਹੇ ਨੇ ਖੇਡਾਂ ਪ੍ਰਤੀ, ਖੇਡਾਂ ਵਤਨ ਪੰਜਾਬ ਦੀਆਂ, ਜਿਹੜਾ ਕਿ ਪਿਛਲੇ ਵਾਰ ਵੀ, ਉਸ ਤੋਂ ਪਹਿਲਾਂ ਵੀ ਆਪਾਂ ਦੇਖਦੇ ਆਏ ਹਾਂ, ਬਹੁਤ ਵਧੀਆ ਢੰਗ ਨਾਲ ਜਿਹੜਾ ਨਾਭੇ ਸ਼ਹਿਰ ਦੇ ਵਿੱਚ ਅੱਜ ਮਸ਼ਾਲ ਪਹੁੰਚੀ ਹੈ ਤੇ ਸਾਰੇ ਹੀ ਸਾਡੇ ਐਮ ਸੀ ਸਾਹਿਬਾਨ ਤੇ ਸਾਡੇ ਐਮ ਐਲ ਏ ਸਾਹਿਬ ਦੇ ਭਾਈ ਸਾਹਿਬ ਕਪਿਲ ਮਾਨ ਜੀ, ਸਾਰਿਆਂ ਨੇ ਵੱਧ ਚੜ੍ਹ ਕੇ ਇਹਦੇ 'ਚ ਹਿੱਸਾ ਲਿੱਤਾ ਔਰ ਇਹਨੂੰ ਅੱਗੇ ਰਵਾਨਾ ਕੀਤਾ। ਬਹੁਤ ਬਹੁਤ ਧੰਨਵਾਦ।
ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ ਖੇਡਾਂ ਬਾਰੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅ, ਜਿਹੜਾ ਇਹ ਸੀਐਮ ਸਾਹਿਬ ਨੇ ਮੁ- ਮੁਹਿੰਮ ਚਲਾਈ ਆ ਜਦੋਂ ਦੀ ਸਰਕਾਰ ਬਣੀ ਆਮ ਆਦਮੀ ਪਾਰਟੀ ਦੀ, ਤੇ ਉਹਨਾਂ ਦਾ ਖੇਡਾਂ ਪ੍ਰਤੀ ਖੇਡਾਂ ਪ੍ਰਤੀ ਬਹੁਤ ਜ਼ਿਆਦਾ ਰੁਝਾਨ ਹੈ ਤੇ ਉਹ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਨੇ। ਜਿਹੜੇ ਪੰਜਾਬ ਦੇ ਨੌਜਵਾਨ ਨੇ, ਜਿਹੜਾ ਗੱਲ ਚੱਲ ਰਹੀ ਆ ਵੀ ਨਸ਼ਿਆਂ 'ਚ ਬਹੁਤ ਜ਼ਿਆਦਾ ਜਾ ਰਹੇ ਨੇ ਨੌਜਵਾਨ, ਉਹ ਤੋਂ ਵਾਪਸ ਮੁੜ ਰਹੇ ਨੇ, ਖੇਡਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਬਣ ਰਿਹਾ। ਅੱਜ ਸਾਡੇ ਮਿਸਾਲ ਆ ਜਿਹੜੀ ਨਾਭੇ ਹਲਕੇ ਦੇ ਵਿੱਚ ਪਹੁੰਚੀ ਆ, ਐਮਐਲਏ ਸਾਹਿਬ ਦੇ ਬ੍ਰਦਰ ਉਹਨਾਂ ਨੇ ਅਗਵਾਈ ਦਿੱਤੀ ਆ। ਅਸੀਂ ਉਹਨਾਂ ਦਾ welcome ਕੀਤਾ ਸਾਰੀ ਟੀਮ ਨੇ ਨਾਭਾ ਦੀ ਨੇ, ਤੇ ਅ- ਅਸੀਂ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਪੰਜਾਬ ਆ ਉਹ ਸਾਰਾ ਪੰਜਾਬ ਆਪਾਂ ਨੂੰ ਖੇਡਦਾ ਨਜ਼ਰ ਆਊਗਾ ਤੇ ਪੰਜਾਬ ਦੇ ਵਿੱਚੋਂ ਵੱਧ ਤੋਂ ਵੱਧ ਜਿਹੜੇ ਓਲੰਪਿਕਸ ਦੇ ਵਿੱਚ ਜਿਹੜੇ ਪਲੇਅਰ ਜਾਣਗੇ ਆਪਣੇ ਇੱਥੋਂ ਨਿਕਲ ਕੇ ਗਰਾਊਂਡ ਤੋਂ। ਪੰਜਾਬ ਦੀ ਜਿਹੜੀ ਦਿਸ਼ਾ ਉਹ ਬਦਲ ਗਈ, ਉਹਦੇ ਵੱਲ ਨੂੰ ਮੂਵਮੈਂਟ ਹੋ ਰਹੀ ਆ। ਜਿਹੜੇ ਪੰਜਾਬ ਦੇ ਨੌਜਵਾਨ ਨੇ ਉਹ ਉਤਸ਼ਾਹਤ ਹੋ ਰਹੇ ਨੇ ਤੇ ਇਹ ਅ, ਮੁਹਿੰਮ ਦੇ ਵਿੱਚ ਖੇਡਾਂ ਵਤਨ ਪੰਜਾਬ ਦੀਆਂ ਵਿੱਚ ਵੱਧ ਚੜ੍ਹ ਕੇ ਉਤਸ਼ਾਹ ਅ, ਨਾਲ ਆਪਣਾ ਜਿਹੜਾ ਯੋਗਦਾਨ ਪਾ ਰਹੇ ਨੇ ਤੇ ਉਹਦੇ ਵਿੱਚ ਹਿੱਸਾ ਵੀ ਲੈ ਰਹੇ ਨੇ।
ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਜੀ ਨਸ਼ਿਆਂ ਦੇ ਪ੍ਰਤੀ?
ਨੌਜਵਾਨਾਂ ਨੂੰ ਮੈਂ ਇਹੀ ਕਹਿਣਾ ਚਾਹੂੰਗਾ ਵੀ ਆਪਣੇ ਜਿਹੜੇ ਨਸ਼ੇ ਨੇ ਉਹਦੇ ਨਾਲ ਆਪਣੀ ਸਾਰੀ ਜ਼ਿੰਦਗੀ ਆਪਣੀ ਤਾਂ ਬਰਬਾਦ ਹੁੰਦੀ ਹੈ, ਨਾਲ ਆਪਣੇ ਪਰਿਵਾਰ ਦੀ ਤੇ ਅਗਲੀਆਂ ਪੀੜ੍ਹੀਆਂ ਦੀ ਸਾਰੀ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ। ਤੇ ਇਹਨਾਂ ਨੂੰ ਛੱਡ ਕੇ ਵੱਧ ਤੋਂ ਵੱਧ ਆਓ ਆਪਾਂ ਇਕੱਠੇ ਹੋ ਕੇ ਆਪਣੇ ਜਿਹੜੇ ਖੇਡਾਂ ਵਤਨ ਪੰਜਾਬ ਦੀਆਂ ਵਿੱਚ ਹਿੱਸਾ ਲਈਏ ਤੇ ਆਪਣੇ ਪੰਜਾਬ ਨੂੰ ਜਿਹੜਾ ਵਾ ਮੁੜ ਖੁਸ਼ਹਾਲ ਬਣਾਈਏ। ਤੇ ਸੀਐਮ ਸਾਹਿਬ ਤੇ ਸਾਡੇ ਐਮਐਲਏ ਸਾਹਿਬ ਨਾਭਾ ਦੇਵ ਮਾਨ ਜੀ ਹੈ ਨਾ, ਬਹੁਤ ਜ਼ਿਆਦਾ ਕੋਸ਼ਿਸ਼ ਕਰ ਰਹੇ ਨੇ ਖੇਡਾਂ ਪ੍ਰਤੀ, ਤੇ ਆਪਾਂ ਉਹਨਾਂ ਦਾ ਸਾਥ ਦਈਏ ਡਟ ਕੇ ਤੇ ਆਪਾਂ ਵੱਧ ਤੋਂ ਵੱਧ ਅ, ਜਿਹੜੇ ਨਸ਼ੇ ਨੇ ਜਿਹੜੇ ਉਹਨਾਂ ਤੋਂ ਦੂਰ ਰਹੀਏ ਤੇ ਨਸ਼ੇ ਨੂੰ ਬਿਲਕੁਲ ਆਪਾਂ ਖਤਮ ਕਰੀਏ ਪੰਜਾਬ ਦੇ ਵਿੱਚ।